ਹੁਣ ਸਿੱਖ ਜਿਹੜਾ ਹੈ ਉਹ ਠੀਕ ਉਹਨਾਂ ਨੇ ਆਖਿਆ ਕਿ ਵਿਵੇਕਸ਼ੀਲ ਹੋਣਾ ਚਾਹੀਦਾ, ਪਰ ਕਈ ਵਾਰੀ ਆਪਾਂ ਇਮੋਸ਼ਨਲ ਆ, ਕੌਮ ਇਦਾਂ ਦੀ ਵੀ ਚਾਹੀਦੀ ਥੋੜ੍ਹੀ ਜਿਹੀ, ਫਿਰ ਬਹੁਤਾ ਚੱਲਦਾ ਨਹੀਂ ਕੰਮ। ਉਹ ਫੌਜਾਂ ਉੱਥੇ ਗਈਆਂ ਤੇ ਉਹ ਬੰਦੇ ਅੱਗਿਓਂ ਕਹਿਣ, ਤੁਸੀਂ ਜੋ ਕਰਨਾ ਕਰ ਲਓ, ਸਾਡੇ ਗੁਰੂ ਦੀ ਬੇਅਦਬੀ ਹੋਵੇ, ਸਾਡੇ ਗੁਰੂ ਦਾ ਸਵਾਂਗ ਰਚਿਆ ਜਾ ਰਿਹਾ ਹੋਵੇ ਤੇ ਕੋਈ ਵਪਾਰੀ ਸਾਨੂੰ ਇਹ ਗੱਲ ਕਹਵੇ, ਜੋ ਕਰਨਾ ਤੁਸੀਂ ਕਰ ਲਓ, ਨਹੀਂ, ਇਹ ਨਹੀਂ ਸਹਿਣ ਹੋਣਾ। ਆਪਣੇ ਜਿੰਨੇ ਵੀ ਸਰਦਾਰ ਬੈਠੇ, ਕਿੰਨੀਆਂ ਕੁ ਆਪਣੀਆਂ ਕਿਤੇ ਵੱਡੀਆਂ ਫਿਲਮ ਇੰਡਸਟਰੀਆਂ ਵਾ ਵੀ ਸਾਨੂੰ ਇਹਨਾਂ ਨੂੰ ਅਰਬਾਂ ਖਰਬਾਂ ਦਾ ਘਾਟਾ ਪੈਣਾ, ਕੁਛ ਵੀ ਨਹੀਂ ਹੋਣਾ। ਬਸ ਫਿਲਮਾਂ ਬਣਾਓ ਜ਼ਰੂਰ, ਬੜੇ ਬੜੇ ਸਮਾਜਿਕ ਮੁੱਦਿਆਂ ਤੇ। ਆਹ ਸਰਦਾਰ ਜੀ ਬੈਠੇ ਸਾਡੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਹੀ ਨੇ, ਬਹੁਤ ਇਹਨਾਂ ਸੋਹਣੀਆਂ ਬਣਾਈਆਂ। ਪਰ ਆਪਾਂ ਨਾ ਕਹੀਏ ਧਾਰਮਿਕ, ਨਾ ਜਿਹੜੀ ਇੱਕ ਆਹ ਮਤਿਆਂ ਨੇ ਲੀਕ ਖਿੱਚੀ ਆ, ਇਹਨੂੰ ਕਾਹਤੋਂ ਲੰਘਣਾ ਅੱਗੇ ਆਪਾਂ? ਫੇਰ ਉਹ ਫਿਲਮ ਬੈਨ ਹੋ ਜਾਂਦੀ ਆ, ਫੇਰ ਕਹਿੰਦੇ ਜੀ ਸਿੱਖ ਕਸੂਰਵਾਰ ਆ। ਸਿੱਖ ਕਿਵੇਂ ਕਸੂਰਵਾਰ ਆ? ਆਹ ਮਤੇ ਤੇ ਬਿਲਕੁਲ ਸਪਸ਼ਟ SGPC ਦੇ ਜਾਂ ਧਰਮ ਪ੍ਰਚਾਰ ਕਮੇਟੀ ਦੇ। ਤੇ ਇਹ ਵੀ ਕਿਹਾ ਜਾ ਰਿਹਾ ਵੀ ਟੀਵੀ ਬਾਹਰ ਕੱਢ ਦਿਓ। ਕੱਢ ਵੀ ਸਕਦੇ ਸਿੱਖ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈ ਜੇ ਕੱਢਣ ਤੇ ਆ ਗਏ ਤੇ। ਪਰ ਚਲੋ, IT ਦਾ ਯੁੱਗ ਹੈ ਜਾਂ ਹੋਰ ਬੜੇ ਯੁੱਗ ਨੇ, ਆਪਾਂ ਬੜਾ ਕੁਝ ਚੰਗਾ ਉਹਤੋਂ ਗ੍ਰਹਿਣ ਕਰ ਸਕਦੇ ਹਾਂ, ਪਰ ਜਿਹੜੀ ਸਾਡੀ ਪਰੰਪਰਾ ਵਾ ਸਾਖੀ ਦੀ, ਉਹਦੇ ਤੇ ਸਾਨੂੰ ਰਹਿਣਾ ਚਾਹੀਦਾ। ਤੁਹਾਡੇ ਸਾਰਿਆਂ ਦੇ, ਮੈਂ ਕਹੂੰਗਾ ਸਾਰੇ ਮੇਲ ਕਰਨ, ਹਰੇਕ ਦੀ ਮੇਲ ਰਜਿਸਟਰਡ ਕੀਤੀ ਜਾਊਗੀ, ਹਰੇਕ ਦੇ ਸੁਝਾਅ ਦਾ ਸਵਾਗਤ ਹੋਊਗਾ। ਪਰ ਆਪਾਂ ਸਾਰੇ ਇੱਥੇ ਗੁਰ ਭਾਈ ਬੈਠੇ ਆ, ਮਨ ਦੇ ਵਿੱਚ ਕਿਸੇ ਨੇ ਕੋਈ ਤਲਖੀ ਨਹੀਂ ਲੈ ਕੇ ਜਾਣੀ। ਮੇਰਾ ਇੱਕ ਸੁਭਾਅ ਆ, ਮੈਂ ਇੱਕ ਦਿਨ ਦੁਆਬੇ ਦੇ ਪਿੰਡਾਂ ਦੇ ਵਿੱਚ ਉਂਝ ਹੀ ਗਿਆ, ਕੁਝ ਸੱਜਣਾਂ 'ਚ ਬੈਠਿਆਂ ਬੜੇ ਬੜੇ ਉਹਨਾਂ ਤਿੱਖੇ ਸਵਾਲ ਕੀਤੇ, ਆਪਾਂ ਉਹਨਾਂ ਨਾਲ ਸੰਵਾਦ ਕੀਤਾ, ਅਖੀਰ ਆਪਾਂ ਬੜੇ ਗਲਵੱਕੜੀਆਂ ਪਾ ਕੇ ਉੱਠੇ। ਕੌਮ ਜਿਹੜੀ ਗੱਲ ਸੀ ਨਾ, ਹੋਵੇ ਵਿਸਾਖੀ ਤੇ ਨਿਹੰਗ ਫੌਜਾਂ ਜਾਣੀਆਂ ਚਾਹੀਦੀਆਂ ਆਨੰਦਪੁਰ ਸਾਹਿਬ, ਸਾਡੇ ਬੰਦੇ ਸਿਨੇਮੇ ਵੜੇ ਹੋਏ। ਤੇ ਮੈਂ ਬੜਾ ਦੁਖੀ ਵੀ ਇਹ ਕੀ ਹੋ ਰਿਹਾ। ਮੈਂ ਨਹੀਂ ਕਹਿੰਦਾ ਫਿਲਮਾਂ ਨਾ ਬਣਾਓ, ਸਮਾਜਿਕ ਮੁੱਦਿਆਂ ਤੇ ਬਣਾਓ। ਤੁਹਾਨੂੰ ਕੋਈ ਜਾਣਬੁੱਝ ਕੇ ਜੋ ਵੀ ਸਿੱਖਾਂ ਦੀਆਂ ਰਵਾਇਤਾਂ ਪਰੰਪਰਾਵਾਂ, ਹਾਂ, ਬਾਲੀਵੁੱਡ ਦੀ ਗੱਲ ਆ ਰਹੀ ਹੈ, ਜੇ ਆਪਾਂ ਤੈਅ ਕਰ ਦਈਏ ਆਪਣੀ ਕੋਈ ਕਮੇਟੀ, ਨਿਯਮ ਬਣਾਉਣੇ ਬੜੇ ਜ਼ਰੂਰੀ ਆ। ਬੰਦੇ ਵਿਕ ਸਕਦੇ ਆ, ਬੰਦੇ ਖਰੀਦੇ ਜਾ ਸਕਦੇ ਆ, ਬੰਦਾ ਤੇ ਬੰਦਾ ਹੀ ਆ ਨਾ। ਜੇ ਆਪਾਂ ਕੋਈ ਕਾਇਦੇ ਬਣਾ ਦਈਏ, ਨਿਯਮ ਬਣਾ ਦਈਏ, ਆ ਹੋ ਸਕਦਾ, ਆ ਨਹੀਂ ਹੋ ਸਕਦਾ। ਵੇਖੋ, ਐਸਜੀਪੀਸੀ ਕੋਈ ਮਾੜੀ ਮੋਟ ਸੰਸਥਾ ਨਹੀਂ ਆ, ਸਿੱਖਾਂ ਦੀ ਨੁਮਾਇੰਦਾ ਜਮਾਤ ਆ। ਐਸਜੀਪੀਸੀ ਅਸੀਂ ਜੋ ਵੀ ਕਰਨਾ ਇਹਨਾਂ ਦੇ ਸਹਿਯੋਗ ਨਾਲ ਹੀ ਕਰਨਾ ਹੈ, ਸਾਡਾ ਕੋਈ ਅਲੱਗ ਥਲੱਗ ਨਹੀਂ ਆ। ਅੱਜ ਵੀ ਸਾਰੇ ਪ੍ਰਬੰਧ ਆਪਾਂ ਇਹਨਾਂ ਦੇ ਵੀ ਵਰਤੇ ਹੀ ਆ। ਐਸਜੀਪੀਸੀ ਦੇ ਜਿਹੜੇ ਮਤੇ ਆ, ਮੇਰੀ ਜਦੋਂ ਪ੍ਰਧਾਨ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਸਿੰਘ ਸਾਹਿਬ ਸਾਡੇ ਵੱਲੋਂ ਤੇ ਬੜੀਆਂ ਸਪਸ਼ਟ ਗੱਲਾਂ ਪਹਿਲਾਂ ਹੀ ਆ, ਅਸੀਂ ਚਾਹੁੰਦੇ ਇਹਦੇ ਤੇ ਅਕਾਲ ਤਖਤ ਸਾਹਿਬ ਦੀ ਮੋਹਰ ਲੱਗੇ ਔਰ ਕੁਝ ਹੋਰ ਗੱਲਾਂ ਆਪਾਂ ਇਹ 'ਚ ਪਾ ਲਈਏ। ਹਾਂ, ਜਿਹੜੇ ਸਾਡੇ ਭਰਾ ਕੰਮ ਕਰਦੇ ਆ, ਅਸੀਂ ਤੁਹਾਨੂੰ ਹਜ਼ਾਰ ਤਰੀਕੇ ਦਾ ਕੰਟੈਂਟ ਹੋਰ ਦੇ ਦਿੰਨੇ। ਪੰਜਾਬ ਦੇ ਮਸਲੇ ਕਿਤੇ ਮਰ ਗਏ ਆ, ਮੁੱਕ ਗਏ ਆ? ਬੜੇ ਮਸਲੇ ਆ, ਬੜਾ ਕੁਛ ਇੱਥੇ ਚੱਲ ਰਿਹਾ, ਉਹਦੇ ਤੇ ਤੁਸੀਂ ਬਣਾਓ। ਪਰ ਐਜ਼ ਏ ਕਿਸੇ ਗੱਲ ਤੇ ਇਹ ਧਰਮ ਦੀ ਮੋਹਰ ਲਾਉਣੀ ਜਿਹੜੀ ਆ, ਇਹ ਆਪਾਂ ਕਾਹਤੋਂ ਰੱਖਦੇ ਵੀ ਇਹ ਲਾ ਦੇਣਾ। ਫਿਰ ਵੇਖੋ, ਹੋ ਸਕਦਾ ਕਿਸੇ ਵੇਲੇ ਮੈਂ ਵੀ ਕੋਈ ਧਾਰਮਿਕ ਫਿਲਮ ਵੇਖ ਲਈ ਹੋਵੇ, ਮੈਂ ਮਾਫੀ ਮੰਗ ਲੈਣਾ। ਕੱਲ ਨੂੰ ਕੋਈ ਮੇਰੀ ਕੋਈ ਪੁਰਾਣੀ ਸਟੇਟਮੈਂਟ ਕੱਢ ਲੈਣ ਵੀ ਜਥੇਦਾਰ ਪਹਿਲਾਂ ਆਹ ਕਹਿੰਦਾ ਹੈ, ਪਰ ਮੈਂ ਉਦੋਂ ਜਥੇਦਾਰ ਨਹੀਂ ਸੀ, ਸਿੱਖ ਸਾਰੀ ਉਮਰ ਸਿੱਖ ਦਾ ਵਾ। ਪਰ ਜਿਹੜਾ ਸਾਡਾ ਇਤਿਹਾਸ ਆ, ਇਹ ਸ਼ਾਨਾ ਮੱਤਾ, ਇਹ ਮਾਣ ਮੱਤਾ, ਸਾਡੇ ਇਤਿਹਾਸ ਨੂੰ ਕੋਈ ਆਪਣੇ ਰੰਗ ਦੇ ਵਿੱਚ ਰੰਗ ਲਵੇ। ਡਾਕਟਰ ਸਾਹਿਬ ਨੇ ਵੀ ਕੁਝ ਨੁਕਤੇ ਹੋਰ ਵੀ ਸੱਜਣਾ ਨੇ ਇੱਥੋਂ ਸਾਂਝੇ ਕੀਤੇ ਆ। ਆਪਾਂ ਜੇ ਕਹਿ ਦਾਂਗੇ ਵੀ ਬਣਾ ਲਓ ਤੇ ਰੋਕਾਂਗੇ ਕਿੱਦਾਂ? ਇੰਨੀ ਸੌਖੀ ਗੱਲ ਨਹੀਂ ਹੈ। ਖਾਸ ਕਰਕੇ ਕਿਸੇ ਵੀ ਸ਼ਹੀਦ ਦਾ ਕਿਰਦਾਰ, ਆਪਾਂ ਅਰਦਾਸ ਵਿੱਚ ਪਹਿਲਾਂ ਗੁਰੂਆਂ ਨੂੰ, ਰੱਬ ਨੂੰ ਯਾਦ ਕਰਦੇ ਹਾਂ, ਫਿਰ ਗੁਰੂਆਂ ਨੂੰ ਯਾਦ ਕਰਦੇ ਹਾਂ, ਫਿਰ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ ਨੂੰ, ਤੇ ਫਿਰ 40 ਮੁਕਤਿਆਂ ਤੋਂ ਬਾਅਦ ਜ਼ਿਕਰ ਕਿਹਦਾ? ਸ਼ਹੀਦਾਂ ਦਾ। ਰੁਤਬਾ ਬੜਾ ਵੱਡਾ ਵਾ। ਸਾਡੀਆਂ ਪੀੜ੍ਹੀਆਂ ਵੀ ਸਾਨੂੰ ਮਾਫ ਨਹੀਂ ਕਰਨਾ। ਆਪਾਂ ਨਿਯਮ ਬਣਾਵਾਂਗੇ, ਪਰ ਸ਼ਹੀਦਾਂ ਦੇ ਉੱਤੇ ਫਿਲਮ ਜੋ ਮਤੇ ਨੇ ਐਸਜੀਪੀਸੀ ਦੇ, ਉਹ ਨਹੀਂ ਬਣਨੀਆਂ।